ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਰਿਪੋਰਟ ਆ ਰਹੀ ਸੀ ਕਿ Oklahoma ਵਿੱਚ ਆਪਣੇ ਮੁੰਡਿਆਂ ਨੂੰ ਰੋਕਿਆ ਜਾ ਰਿਹਾ ਤੇ ਉਹਨਾਂ ਦਾ ਜਿਹੜਾ ਚੈੱਕਅਪ ਕਰਿਆ ਜਾ ਰਿਹਾ ਤੇ ਟਰੱਕ ਟੋ ਹੋ ਰਹੇ ਨੇ। ਹੁਣੀ ਮੇਰੇ ਕਸਟਮਰ ਨਾਲ ਗੱਲ ਹੋਈ ਆ, ਉਹਨਾਂ ਨੇ ਕਨਫਰਮ ਕੀਤਾ ਹੈ। ਜਦੋਂ ਮੈਂ ਉਹਨੂੰ ਪੜ੍ਹਿਆ ਤੇ ਨਾਲ ਅਸੀਂ ਇਹਦੀ ਫੋਟੋ ਵੀ ਲਾ ਰਹੇ ਹਾਂ ਤੇ ਉਹਦੀ ਡਿਸਕ੍ਰਿਪਸ਼ਨ ਵੀ ਲਾ ਰਹੇ ਹਾਂ। ਉਹਦੇ 'ਚ ਲਿਖਿਆ ਜੀ, ਜਿਹੜੇ ਨਾਨ ਡੋਮਿਸਾਈਲ ਨੇ, ਜਿਨ੍ਹਾਂ ਕੋਲ CDL, ਉਹਦਾ ਮਕਸਦ ਇਹ ਹੁੰਦਾ ਕਿ ਨਾਨ ਡੋਮਿਸਾਈਲ ਦਾ ਮਕਸਦ ਮੇਰੀ ਅੰਡਰਸਟੈਂਡਿੰਗ 'ਚ ਇਹ ਵੀ ਹੈਗਾ ਕਿ ਜੇ ਤੁਸੀਂ ਨਿਊਯਾਰਕ 'ਚ ਰਹਿੰਦੇ ਹੋ ਤੇ ਤੁਸੀਂ ਕੈਲੀਫੋਰਨੀਆ ਦੇ CDL ਰੱਖਿਆ ਹੋਏ ਤਾਂ ਉਹ ਨਾਨ ਡੋਮਿਸਾਈਲ ਹੋਏਗਾ। ਤੇ ਜੇ ਉਹਦਾ ਨਾਨ ਡੋਮਿਸਾਈਲ ਸਰਟੀਫਿਕੇਟ ਹੋਏ ਤੇ ਤੁਹਾਡੇ ਕੋਲ ਜਿਹੜੇ ਐਕਸਟਰਾ ਡਾਕੂਮੈਂਟ ਹੋਣੇ ਚਾਹੀਦੇ ਅਦਰ ਦੈਨ ਵਰਕ ਪਰਮਿਟ ਦੇ। ਉਹ ਜਿਹੜੇ ਡਾਕੂਮੈਂਟ ਨੇ, ਉਹਦੇ 'ਚ ਸਿਟੀਜ਼ਨਸ਼ਿਪ ਕਾਰਡ ਵੀ ਹੋ ਸਕਦਾ ਹੈ ਤੁਹਾਡੇ ਆਪਣੇ ਓਰੀਜਨਲ ਕੰਟਰੀ ਦਾ ਜਾਂ ਆਪਣੀ ਓਰੀਜਨਲ ਸਟੇਟ ਦਾ। ਜਿਹੜਾ ਮਤਲਬ ਦੋ ਤਿੰਨ ਚੀਜ਼ਾਂ ਨੇ, ਮੈਂ ਤੁਹਾਨੂੰ ਐਕਸਪਲੇਨ ਕਰਦਾ। ਪਾਸਪੋਰਟ ਹੈਗਾ ਜਿਹੜਾ ਓਰੀਜਨਲ ਸਟੇਟ ਦਾ, ਓਰੀਜਨਲ ਕੰਟਰੀ ਦਾ ਜਿਹੜਾ ਪਾਸਪੋਰਟ ਹੋਣਾ ਚਾਹੀਦਾ, ਬਰਥ ਸਰਟੀਫਿਕੇਟ ਹੋਣਾ ਚਾਹੀਦਾ ਜਾਂ ਫਿਰ ਨਿਊਟਰਲਾਈਜੇਸ਼ਨ ਸਰਟੀਫਿਕੇਟ ਹੋਣਾ ਚਾਹੀਦਾ from their original country of origin. This is exactly what is the notice states. ਇਹ ਨੋਟਿਸ ਜਿਹੜਾ ਹੈ, ਉਹ ਵੀ ਮੈਂ ਤੁਹਾਨੂੰ ਨਾਲ ਲਾ ਰਿਹਾ ਤੇ ਇਹ ਇਨਫੋਰਮੇਸ਼ਨ ਹੁਣੀ ਆ ਰਹੀ ਸੀ। ਮੈਂ ਉਹਨਾਂ ਨਾਲ ਗੱਲ ਵੀ ਕੀਤੀ ਜਿਹੜੇ ਆਪਣੇ ਕਸਟਮਰ ਨੇ, ਉਹਨਾਂ ਦੇ ਡਰਾਈਵਰ ਰੋਕੇ, ਤੇ ਮੈਂ ਕਿਹਾ ਜੀ ਇਹ ਚੀਜ਼ਾਂ ਤੁਸੀਂ ਭਿਜਵਾ ਦਿਓ ਤੇ ਰਾਈਟ ਅਵੇ ਉਹਨਾਂ ਨੂੰ ਜਿਹੜਾ ਪ੍ਰੋਸੈਸ ਕਰ ਦੇਣਗੇ, ਬੱਚਿਆਂ ਨੂੰ ਛੱਡ ਦੇਣਗੇ। ਤੇ ਇਹ ਇਨਫੋਰਮੇਸ਼ਨ ਜਿਹੜੀ ਆ, ਤਾਜ਼ੀ ਇਨਫੋਰਮੇਸ਼ਨ ਹੈ, ਮੈਂ ਤੁਹਾਨੂੰ ਦੇ ਰਿਹਾ ਤੇ ਜਿੱਦਾਂ ਜਿੱਦਾਂ ਕੋਈ ਹੋਰ ਡਿਵੈਲਪ ਹੁੰਦੀ ਹੈ, ਤੁਹਾਨੂੰ ਅਪਡੇਟ ਕਰਾਂਗੇ। Thank you.